AP twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਿਲ ਦਹਿਲਾ ਦੇਣ ਵਾਲੀ ਘਟਨਾ, ਔਰਤ ਨੇ ਆਪਣੀ ਚਾਰ ਸਾਲ ਦੀ ਧੀ ਸਮੇਤ ਕੀਤੀ ਖੁਦਕੁਸ਼ੀ, ਪਤੀ ਅਤੇ ਸੱਸ ਵਿਰੁੱਧ ਕੇਸ ਦਰਜ। ਨਹਿਰ ਵਿੱਚੋਂ ਮਿਲੀ ਮਹਿਲਾ ਤੇ ਬੱਚੀ ਦੀ ਲਾਸ਼। ਪਿੰਡ ਸਾਨੀਪੁਰ ਕੋਲ ਲੰਘਦੀ ਭਾਖੜਾ ਨਹਿਰ 'ਚ ਰੇਸ਼ਮਾ ਰਾਣੀ ਤੇ ਉਸ ਦੀ ਚਾਰ ਸਾਲਾਂ ਦੀ ਧੀ ਰਿਹਾਨਾ ਨੇ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ। ਥਾਣਾ ਸਰਹੰਦ ਦੇ ਸਬ ਇੰਸਪੈਕਟਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਨੂਰ ਮੁਹੰਮਦ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਸੀ ਕਿ ਉਸ ਦੀ ਭੈਣ ਰੇਸ਼ਮਾ ਦਾ ਵਿਆਹ ਅਮੀਰ ਖਾਨ ਨਾਲ ਹੋਇਆ ਸੀ। ਨੂਰ ਮੁਹੰਮਦ ਨੇ ਦੋਸ਼ ਲਗਾਏ ਕਿ ਉਸ ਦਾ ਜੀਜਾ ਰੇਸ਼ਮਾ ਤੇ ਤਲਾਕ ਦੇਣ ਲਈ ਦਬਾਅ ਪਾਉਂਦਾ ਰਹਿੰਦਾ ਸੀ ਅਤੇ ਉਸ ਦੀ ਭੈਣ ਰੇਸ਼ਮਾ ਕਾਫੀ ਪਰੇਸ਼ਾਨ ਹੋ ਗਈ ਤੇ ਉਸਨੇ ਆਪਣੇ ਪਤੀ ਤੇ ਸੱਸ ਤੋਂ ਤੰਗ ਆ ਕੇ ਉਸ ਦੀ ਭੈਣ ਰੇਸ਼ਮਾ ਰਾਣੀ ਨੇ ਆਪਣੀ ਚਾਰ ਸਾਲਾ ਬੱਚੀ ਰਿਹਾਨਾ ਸਮੇਤ ਸਾਨੀਪੁਰ ਕੋਲ ਲੰਘਦੀ ਭਾਖੜਾ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ, ਜਿਸ ਦੀ ਲਾਸ਼ ਨਹਿਰ ਵਿੱਚੋਂ ਮਿਲੀ ਹੈ। ਨੂਰ ਮੁਹੰਮਦ ਦੇ ਬਿਆਨਾਂ ਤੇ ਮ੍ਰਿਤਕਾ ਦੇ ਪਤੀ ਆਮੀਰ ਖਾਨ ਤੇ ਸੱਸ ਨਿਆਮਤੇ ਵਿਰੁੱਧ ਥਾਣਾ ਸਰਹੰਦ ਵਿਖੇ ਮੁਕੱਦਮਾ ਦਰਜ ਕਰਕੇ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੇਸ਼ ਹੈ ਏਪੀ ਚੌਵੀ ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ।
ਆਪਣਾ ਨੂਰ ਮੁਹੰਮਦ ਹੈ, ਨੂਰ ਮੁਹੰਮਦ ਹੈ, ਇਹਦਾ ਬ੍ਰਦਰ ਹੈ ਲੜਕੀ ਦਾ। ਇਹਦੀ ਲੜਕੀ ਅ, ਵਿਆਹੀ ਸੀ ਆਪਣੀ ਮਾਜਰੀ ਕ੍ਰਿਸ਼ਨ ਵਾਲੀ ਅਮਲੋਹ 'ਚ। ਉਹਦਾ ਆਪਣੇ ਪਤੀ ਨਾਲ ਕੋਈ ਡਿਸਪਿਊਟ ਚੱਲਦਾ ਸੀ। ਉਹਨੂੰ ਕਈ ਦਿਨਾਂ ਤੋਂ, ਦਸ ਪੰਦਰਾਂ ਦਿਨਾਂ ਤੋਂ ਉਹਨਾਂ ਦੇ ਕੋਲ ਆਈ ਸੀ। ਪਰ ਉਹ ਦੱਸਦੇ ਨੇ ਵੀ ਕਿਸੇ ਨਾਲ ਕੋਈ ਗਲਤ ਸੰਬੰਧ ਨੇ, ਇਹਨੂੰ ਅ, ਤਲਾਕ ਤਲੂਕ ਦੇਣਾ ਚਾਹੁੰਦਾ ਸੀ। ਜਿਹੜਾ ਉਹਨੇ ਫੋਨ ਫਾਨ ਤੇ ਸਾਰਾ ਕੁਝ ਦੱਸਿਆ ਸੀ, ਇਹਨੂੰ ਸਾਰੀ ਗੱਲ ਦਾ ਪਤਾ ਸੀ। ਇਸ ਕਰਕੇ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਸਹੁਰੇ ਘਰ ਤੋਂ ਇਹਨੇ ਆਪਣੀ ਲੜਕੀ ਸਮੇਤ ਸਾਨੀਪੁਰ ਨਹਿਰ ਦੇ ਵਿੱਚ ਅਠਾਰਾਂ ਤਰੀਕ ਨੂੰ ਛਾਲ ਮਾਰਤੀ, ਜਿਹਦੀ ਬਾਡੀ ਮਿਲ ਗਈ ਸੀ ਲੜਕੀ ਦੀ।
ਕਿੱਥੋਂ ਮਿਲੀ ਸੀ?
ਇਹਦੀ ਮ- ਅਹ ਮਿਲੀ ਸੀ ਪਿੰਡ ਅਹ, ਮਲੌਰ, ਅਹ, ਹਰਿਆਣੇ ਦੇ ਵਿੱਚ ਪੈਂਦਾ, ਅੰਬਾਲੇ 'ਚ।
ਕੀ ਨਾਮ ਸੀ ਲੜਕੀ ਦਾ?
ਇਹ ਲੜਕੀ ਦਾ ਰੇਸ਼ਮਾ ਰਾਣੀ ਆ, ਉਮਰ ਇਕੱਤੀ ਸਾਲ ਹੈ ਤੇ ਇਹਦੀ ਬੇਟੀ ਹੈ ਕਿ ਚਾਰ ਸਾਲ ਦੀ ਰਿਹਾਨਾ, ਉਮਰ ਚਾਰ ਸਾਲ। ਇਹਦੀ ਡੈੱਡ ਬੋਡੀ ਜਿਹੜੀ ਕੱਲ ਮੰਡੌਲੀ ਹੈ, ਜ਼ਿਲ੍ਹਾ ਪਟਿਆਲੇ 'ਚ ਪਿੰਡ, ਉੱਥੋਂ ਹੈੱਡ ਚੋਂ ਨਹਿਰ ਚੋਂ ਉਹ ਬਰਾਮਦ ਹੋਈ ਹੈ। ਮੋਰਚਰੀ 'ਚ ਪਈਆਂ ਨੇ, ਉਹ ਪੋਸਟਮਾਰਟਮ ਕਰਾ ਰਹੇ ਹਾਂ ਅਸੀਂ ਤੇ
ਕੀ ਮਾਮਲਾ ਦਰਜ ਕੀਤਾ?
ਮਾਮ- ਮਾਮਲਾ ਦੀ ਐਫ ਆਈ ਆਰ ਨੰਬਰ ਛੇ ਦਰਜ ਹੋਈ ਹੈ, ਇੱਕ ਸੌ ਅੱਠ ਤਿੰਨ ਪੰਜ ਬੀ ਐਨ ਐਸ, ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦੋਸ਼ੀਆਂ ਤੇ ਕੱਲ ਰੇਡ ਕੀਤੀ ਸੀ, ਅਜੇ ਭੱਜੇ ਹੋਏ ਨੇ। ਪੋਸਟਮਾਰਟਮ ਤੋਂ ਬਾਅਦ ਫੇਰ ਰੇਡ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੈ?
ਇਹਦੇ ਪਤੀ ਹੈ ਅਮੀਰ ਖਾਨ ਪੁੱਤਰ ਸੋਹਣ ਖਾਨ ਤੇ ਇਹਦੀ ਸੱਸ ਹੈ ਨਿਆਮਤੇ ਪਤਨੀ ਸੋਹਣ ਖਾਨ, ਵਾਸੀ ਮਾਜਰੀ ਕਲ ਅਹ, ਅਹ, ਆਪਣੀ ਕਿਸ਼ਨੇ ਵਾਲੀ ਅਮਲੋਹ ਦੇ। ਇਹਨਾਂ ਦੋਨਾਂ ਦੇ ਖਿਲਾਫ, ਸੱਸ ਦੇ ਤੇ ਇਹਦੇ ਪਤੀ ਦੇ।